ਦੋਸਤੋ, ਕੱਲ੍ਹ ਮੈਚ ਹੋਇਆ ਪੰਜਾਬ ਤੇ ਲਖਨਊ ਦੇ ਵਿੱਚ। ਧਰਮਸ਼ਾਲਾ ਦਾ ਉਹ ਸਟੇਡੀਅਮ ਤੇ ਜਿਹੜੀ ਪੰਜਾਬ ਦੀ ਪਰਫਾਰਮੈਂਸ ਦੇਖਣ ਵਾਲੀ ਸੀ, ਉਹ ਲਾਜਵਾਬ ਸੀ। ਮਤਲਬ ਇੱਕ ਸਟੇਟਮੈਂਟ ਆਈ ਸੀ।
मेरे को अंदर से एक ही का टेंशन था, वो था पंजाब।
ਮੈਨੂੰ ਲੱਗਦਾ ਹੈ ਜਿਹੜੇ ਪੰਜਾਬੀ ਯੰਗਸਟਰ ਉਹਦੇ ਵਿੱਚ ਖੇਡ ਰਹੇ, ਉਹ ਬਹੁਤ ਹੀ ਗੱਲ ਸੀਰੀਅਸ ਲੈ ਗਏ, ਜਿਵੇਂ ਪ੍ਰਭਸਿਮਰਨ, ਅਰਸ਼ਦੀਪ, ਨਿਹਾਲ ਵਡੇਰਾ, ਜਿਹੜੇ ਪੰਜਾਬ ਤੋਂ ਬਿਲੋਂਗ ਕਰਦੇ ਨੇ। ਮੈਨੂੰ ਲੱਗਦਾ ਹੁਣ ਸ਼ਸ਼ਾਂਕ ਸਿੰਘ ਵੀ ਸਾਡਾ ਹੀ ਹਿੱਸਾ ਹੈ ਟੀਮ ਦਾ, ਪੰਜਾਬ ਦਾ। Rishabh Pant ਨੂੰ ਜਿਹੜਾ ਉਹ ਸਟੇਟਮੈਂਟ ਦੇਣੀ, ਉਹ ਬਹੁਤ ਭਾਰੀ ਪਈ। ਪਹਿਲਾ ਮੈਚ ਹੋਇਆ, ਮੈਂ ਹਾਲੇ ਤੱਕ ਕਿਉਂ ਨਹੀਂ ਵੀਡੀਓ ਬਣਾਈ ਸੀ, ਉਹਦਾ ਕਾਰਨ ਸੀ ਵੀ ਦੂਸਰਾ ਮੈਚ ਵੀ ਹੋ ਜਾਣ ਦਿਓ। ਮੈਨੂੰ ਐ ਸੀ ਵੀ ਚਲੋ ਕੁਝ ਵੀ ਹੋ ਸਕਦਾ ਕਿਉਂਕਿ ਗੇਮ ਹੈ। ਪਰ ਜਿਹੜਾ ਪੰਜਾਬੀ ਦਿਲ ਤੇ ਲੈ ਗਿਆ ਉਹ, ਚਲੋ ਹੁਣ ਗੁੱਸਾ ਛੱਡ ਵੀ ਦਿਓ ਪੰਜਾਬੀਓ। ਜਿਹੜੇ ਪੰਜਾਬੀ ਟੀਮ ਦੇ ਵਿੱਚ ਖੇਡ ਰਹੇ ਹੈ, ਚਾਹੇ ਉਹ ਅਰਸ਼ਦੀਪ ਬਾਈ ਹੋਵੇ, ਚਾਹੇ ਪ੍ਰਭਸਿਮਰਨ ਹੋਵੇ, ਚਾਹੇ ਨਿਹਾਲ ਵਡੇਰਾ, ਉਹ ਹੁਣ ਛੱਡ ਦਿਓ। ਹੁਣ ਪੰਜਾਬੀਆਂ ਦਾ ਦਿਲ ਵੱਡਾ ਵੀ ਹੁੰਦਾ, ਪੰਜਾਬੀ ਕਹਿ ਦਿੰਦੇ ਆ ਵੀ ਚੱਲ ਯਾਰ ਤੂੰ ਕਹਿ ਤਾ ਕੋਈ ਨਹੀਂ, ਅਸੀਂ ਕਰਤਾ ਤੇ ਹੋ ਗਿਆ। ਹੁਣ ਦਿਲ ਚੋਂ ਗੁੱਸਾ ਕੱਢ ਦਿਓ। ਹੁਣ ਜਿਹੜਾ ਬਦਲਾ ਉਹ ਲੈ ਲਿਆ ਗਿਆ। ਮੈਨੂੰ ਲੱਗਦਾ Rishabh Pant ਨੂੰ ਵੀ ਅੱਗੇ ਤੋਂ ਇਹ ਚੀਜ਼ ਸਮਝ ਆਉਣੀ ਚਾਹੀਦੀ ਹੈ ਕਿ ਪੰਜਾਬ ਬਾਰੇ ਪੁੱਠਾ ਨਹੀਂ ਕਦੇ ਵੀ। ਪਹਿਲਾ ਮੈਚ ਹੋਇਆ, Rishabh Pant ਜੀ 2 ਰਨ ਬਣਾ ਕੇ ਆਊਟ ਹੋਏ। ਉਹੀ ਪੰਜਾਬੀ ਪ੍ਰਭਸਿਮਰਨ ਨੇ 69 ਰਨ ਬਣਾਏ ਤੇ ਅਰਸ਼ਦੀਪ ਨੇ 3 ਵਿਕਟਾਂ ਲਿੱਤੀਆਂ। ਨਿਹਾਲ ਵਡੇਰਾ ਨੇ ਵੀ ਉਸ ਮੈਚ 'ਚ 45-46 ਰਨ ਕੀਤੇ। ਮਤਲਬ ਇਸ ਤਰ੍ਹਾਂ ਕੁੱਟਿਆ, ਇਸ ਤਰ੍ਹਾਂ ਬਾਲ ਨੂੰ ਹਵਾ ਦੇ ਵਿੱਚ। ਕੱਲ੍ਹ ਤਾਂ ਪ੍ਰਭਸਿਮਰਨ ਆਊਟਸਟੈਂਡਿੰਗ ਸੀਗਾ, ਮਤਲਬ ਜਿਵੇਂ ਠਾਣ ਕੇ ਆਇਆ ਹੁੰਦਾ ਨਾ ਵੀ ਇਸ ਟੀਮ ਨੂੰ ਬਖਸ਼ਣਾ ਨਹੀਂ। ਇਹ Rishabh Pant ਨੇ ਵੀ ਦੇਖ ਲਿਆ ਹੋਣਾ ਕਿ ਪੰਜਾਬੀ ਜਿਹੜੇ ਆ ਨਾ ਉਹ ਦਿਲ ਤੇ ਲੈ ਜਾਂਦੇ ਨੇ ਗੱਲ, ਬੜੇ ਭਾਵੁਕ ਹੁੰਦੇ ਨੇ ਆਪਦੇ ਪੰਜਾਬ ਪ੍ਰਤੀ ਤੇ ਸਟੇਟ ਪ੍ਰਤੀ। ਅਸੀਂ ਬਹੁਤ ਪਿਆਰ ਕਰਦੇ ਹਾਂ ਆਪਦੇ ਪੰਜਾਬ ਨੂੰ। ਜਿਹੜਾ ਕੱਲ੍ਹ ਦਾ ਮੈਚ ਹੋਇਆ, ਉਸ ਦੇ ਵਿੱਚ 91 ਰਨ ਬਣਾਏ ਪ੍ਰਭਸਿਮਰਨ ਨੇ, 3 ਵਿਕਟਾਂ ਲਿੱਤੀਆਂ ਅਰਸ਼ਦੀਪ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮੌਕਾ ਵੀ ਸੀਗਾ ਲਖਨਊ ਵਾਲਿਆਂ ਕੋਲ ਵੀ ਮੈਚ ਜਿੱਤ ਲਈਏ। ਤਾਂ ਅੱਗੇ ਤੋਂ <laughs> ਸਟੇਟਮੈਂਟ ਧਿਆਨ ਨਾਲ ਦਿਆ ਕਰੋ। ਬਹੁਤ ਸਾਰੇ ਜਿਹੜੇ ਕ੍ਰਿਕਟ ਵਿਦਵਾਨ ਹੈ, ਦੇਖੋ ਪਿਆਰ ਹਰ ਇੱਕ ਕ੍ਰਿਕਟ ਨੂੰ ਕਰਦਾ, Rishabh Pant ਦੀ ਬਹੁਤ ਰਿਸਪੈਕਟ ਹੈ as a cricketer, as a ਹੋਰ ਉਹਨੇ ਬਹੁਤ ਕੁਝ ਝੱਲਿਆ, ਬਹੁਤ ਕੁਝ ਸਿੱਖਿਆ ਆਪਣੀ ਜ਼ਿੰਦਗੀ ਤੋਂ, ਐਕਸੀਡੈਂਟਸ ਹੋਏ, ਮਰਦੇ ਮਰਦੇ ਬਚਿਆ, ਉਸ ਤੋਂ ਬਾਅਦ ਕ੍ਰਿਕਟ ਜਰਨੀ ਸ਼ੁਰੂ ਕਰਨੀ, ਇਹ ਬ੍ਰਿਲੀਅੰਟ ਹੈ। ਮੈਂ ਨਹੀਂ ਕਹਿੰਦਾ ਕਿ ਕੋਈ ਕ੍ਰਿਕਟਰ ਮਾੜਾ ਹੁੰਦਾ, ਪਰ ਕਿਸੇ ਵੀ ਜਿਹਦੇ ਨਾਲ ਤੁਹਾਡੀਆਂ ਇਮੋਸ਼ਨਸ ਜੁੜੀਆਂ ਹੁੰਦੀਆਂ, ਉਹਦੇ ਪ੍ਰਤੀ ਕਦੇ ਕਮੈਂਟ ਨਾ ਕਰੋ। ਇਹਦੇ ਤੋਂ ਇਹ ਸਿੱਖਣ ਨੂੰ ਮਿਲਦਾ। ਤੇ ਬਹੁਤ ਸਾਰੇ ਹੋਰ ਕ੍ਰਿਕਟਰਸ ਵੀ ਨੇ, ਸਾਰਿਆਂ ਦੀ ਰਿਸਪੈਕਟ ਹੈ, ਪਰ ਜਿਹੜਾ ਇੱਕ ਸਟੇਟ ਪ੍ਰਤੀ ਉਹ ਹੁੰਦਾ, ਉਹ ਦਿਲ 'ਚ ਹਮੇਸ਼ਾ ਮਲਾਲ ਹੁੰਦਾ ਕਿ ਇਹਨੇ ਸਾਡੇ ਬਾਰੇ ਕਿਵੇਂ ਬੋਲਤਾ। ਤੇ ਪ੍ਰਭਸਿਮਰਨ ਨੂੰ ਬਹੁਤ ਸਾਡੀ ਪੰਜਾਬ ਦੀ ਸ਼ਾਨ, ਇਸ ਤਰੀਕੇ ਨਾਲ ਹੀ ਬੈਟਿੰਗ ਕਰਦੇ ਰਹੋ। ਤੇ ਸ਼੍ਰੇਆਸ ਅਈਅਰ ਜੀ, ਜੇ ਤੁਸੀਂ ਕੱਪ ਜਿਤਾਤਾ ਐਤਕੀ, ਮੈਂ ਕਹਿੰਦਾ ਤੁਸੀਂ ਜੋ ਮੰਗੋਗੇ ਤੁਹਾਨੂੰ, ਮੈਂ ਕਹਿੰਦਾ ਪੰਜਾਬ ਦਾ ਆਧਾਰ ਕਾਰਡ ਬਣਾ ਦਿਆਂਗੇ ਵੀ ਤੁਸੀਂ ਪੰਜਾਬ ਦੇ ਸਿਟੀਜ਼ਨ ਹੋ। ਕਿਆ ਬਾਤ, ਕਿਆ ਤੁਹਾਡੀ ਕੈਪਟਨਸੀ ਦੇ ਅੰਦਰ ਟੀਮ ਬੈਟਿੰਗ ਕਰ ਰਹੀ ਹੈ। ਬਾਬਾ ਨਾਨਕ ਕਰੇ ਕਿ ਇਸ ਤਰੀਕੇ ਨਾਲ ਹੀ ਤੁਸੀਂ ਕੱਪ ਜਿੱਤ ਕੇ ਲਿਆਓ ਤੇ ਸਾਰੇ ਪੰਜਾਬ ਨੂੰ ਪ੍ਰਾਊਡ ਹੋਵੇ ਤੁਹਾਡੇ ਤੇ। ਪਰ ਹਜੇ ਕੰਪੀਟੀਸ਼ਨ ਬਹੁਤ ਪਿਆ, ਇਸ ਤਰੀਕੇ ਨਾਲ ਹੀ ਖੇਡਦੇ ਰਹੋ। ਪਰ ਅਰਸ਼ਦੀਪ ਤੇ ਪ੍ਰਭਸਿਮਰਨ ਜਿਹੜੇ ਦਿਲ ਤੇ ਲੈ ਗਏ ਗੱਲ, ਉਹ ਹੁਣ ਛੱਡ ਵੀ ਦਿਓ ਯਾਰ, ਉਹ ਵੀ ਆਪਦੇ ਹੀ ਹੈ, ਭਰਾ ਨੇ, ਕ੍ਰਿਕਟਰ ਨੇ। ਪਰ ਅੱਗੇ ਤੋਂ ਇਹ ਚੀਜ਼ ਬਹੁਤ ਸਾਰੇ ਕ੍ਰਿਕਟਰਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਜਿੱਥੇ ਇਮੋਸ਼ਨਸ ਅਟੈਚ ਹੁੰਦੇ ਨੇ, ਉੱਥੇ ਇਸ ਤਰੀਕੇ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਜਾਂ ਇਸ ਤਰੀਕੇ ਦੀਆਂ ਸਟੇਟਮੈਂਟਸ ਨਹੀਂ ਦੇਈਦੀਆਂ ਹੁੰਦੀਆਂ।